ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋਈ ਹੈ। ਉਹ ਵੀਡੀਓ ਇੱਕ ਬੱਚੇ ਦੀ ਹੈ, ਜਿਹੜੀ ਕਿ ਉਹ ਸਕੂਲ ਦੇ ਵਿੱਚ ਬਿਨਾਂ ਰੋਟੀ ਖਾਧੇ ਵਗ ਜਾਂਦਾ ਸਕੂਲ ਦੇ ਵਿੱਚ ਅਤੇ ਥੋੜ੍ਹਾ ਘਣਾ ਸਕੂਲ ਦਾ ਕੰਮ ਵੀ ਨਹੀਂ ਕਰਕੇ ਆਉਂਦਾ ਹੈਗਾ। ਤਾਂ ਉੱਥੇ ਬੜਾ ਹੀ ਇੱਕ ਟੀਚਰ ਹੈ ਜਿਹੜਾ, ਮੈਨੂੰ ਉਹਦਾ ਸੁਭਾਅ ਬੜਾ, ਮਤਲਬ ਕਹਿਣ ਦਾ ਮਤਲਬ ਬਹੁਤ ਹੀ ਚੰਗਾ ਲੱਗਿਆ, ਕਿਉਂਕਿ ਉਹਨੇ ਇੰਨੀ ਪਿਆਰ ਨਾਲ ਉਹ ਬੱਚੇ ਤੋਂ ਪੁੱਛਿਆ ਵੀ ਅੱਜ ਤੂੰ ਕੰਮ ਕਿਉਂ ਨਹੀਂ ਕਰਿਆ? ਤਾਂ ਕੰਮ ਕਿਉਂ ਨਹੀਂ ਕਰਿਆ, ਤਾਂ ਉਹਨੇ ਫਿਰ ਕਹਿ ਦਿੱਤਾ ਵੀ ਆਪਾਂ ਤੈਨੂੰ ਇੱਕ ਨਾ ਚਪੇੜਾਂ ਲਾ ਦਿੰਦੇ ਹਾਂ। ਪਰ ਉਹਨੇ ਫਿਰ ਉਸ ਤੋਂ ਬਾਅਦ ਉਹਨੇ ਇੱਕ ਅੱਗੇ ਸਵਾਲ ਕੀਤਾ ਵੀ ਤੂੰ ਅੱਜ ਕੀ ਖਾ ਕੇ ਆਇਆ? ਤਾਂ ਉਹ ਬੱਚੇ ਨੇ ਬੜੀ ਸਾਦਗੀ ਦੇ ਨਾਲ ਜਵਾਬ ਦਿੱਤਾ ਵੀ ਅੱਜ ਮੈਂ ਕੁਛ ਨਹੀਂ ਖਾ ਕੇ ਆਇਆ, ਘਰੇ ਆਟਾ ਨਹੀਂ ਸੀਗਾ। ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਵਿੱਚ ਅਜਿਹੇ ਬੱਚੇ ਨੇ ਜਿਨ੍ਹਾਂ ਨੂੰ ਰੋਟੀ ਬਿਨਾਂ ਖਾਧੇ ਸਕੂਲ ਜਾਂਦੇ ਆ ਜਾਂ ਬਿਨਾਂ ਖਾਧੇ ਸੌਂ ਜਾਂਦੇ ਆ, ਕਿਉਂਕਿ ਇਹ ਇਕੱਲੇ ਇੱਕ ਬੱਚੇ ਦੀ ਗੱਲ ਨਹੀਂ, ਇਹ ਇਕੱਲੇ ਇੱਕ ਪਰਿਵਾਰ ਦੀ ਗੱਲ ਨਹੀਂ, ਕਿਉਂਕਿ ਇੱਥੇ ਮਹਿੰਗਾਈ ਦਾ ਯੁੱਗ ਹੈ, ਕੰਮਕਾਰ ਹੈ ਨਹੀਂ ਲੋਕਾਂ ਕੋਲ, ਬੇਰੁਜ਼ਗਾਰੀ ਹੈ ਜਾਂ ਕਿਸੇ ਨਾ ਕਿਸੇ ਗਰੀਬੀ ਦੇ ਬੋਝ ਥੱਲੇ ਦਬੇ ਹੋਏ ਲੋਕ ਨੇ। ਪੰਜਾਬ ਸਰਕਾਰ ਨੂੰ ਅਸਲ ਤਾਂ ਮੈਂ ਇਹ ਚੀਜ਼ਾਂ 'ਤੇ ਜ਼ਿਆਦਾ ਬੋਲਦਾ ਨਹੀਂ ਹੈਗਾ, ਕਿਉਂਕਿ ਵਿਰੋਧਤਾ ਪੈਦਾ ਹੋ ਜਾਂਦੀ ਹੈ, ਅਗਲਾ ਕਹਿੰਦਾ ਸਰਕਾਰ ਦੀ ਨਿੰਦਾ ਕਰਦਾ, ਪਰ ਕਿਤੇ ਨਾ ਕਿਤੇ ਜਿਹੜੀ ਸੱਚੀ ਗੱਲ ਆ ਉਹ ਆਖੀ ਜਾਂਦੀ ਆ, ਕਿਉਂਕਿ ਜਿਹੜੀ ਆਮ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਜਿੱਦੇ ਦੀ ਬਣੀ ਹੈ ਉਦੋਂ ਦਾ ਸਭ ਕੁਛ ਹੀ ਗਰੀਬ ਵਰਗ ਦਾ ਇਹਨੇ ਬੰਦ ਕਰ ਦਿੱਤਾ। ਨਾ ਕਿਤੇ ਆਟਾ ਮਿਲਿਆ 5 ਸਾਲਾਂ ਤੋਂ, ਨਾ ਕਿਤੇ ਕਹਾ 2.5 ਸਾਲ ਹੋ ਗਏ, ਸੌਰੀ, 5 ਸਾਲ ਨਹੀਂ, 2.5 ਸਾਲ ਹੋ ਗਏ, ਨਾ 2.5 ਸਾਲਾਂ ਤੋਂ ਕਣਕ ਮਿਲੀ ਹੈ, ਨਾ ਆਟਾ ਮਿਲਿਆ। ਕਹਿਣ ਦਾ ਮਤਲਬ ਇਹ ਹੈ ਜਿਹੜੀਆਂ ਗਰੀਬ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸੀਗੀਆਂ, ਉਹ ਕੀ ਹੈ, ਇਹ ਆਮ ਆਦਮੀ ਪਾਰਟੀ ਸਰਕਾਰ ਨੇ ਕੀ ਹੈ ਸਭ ਕੁਛ ਬੰਦ ਕਰ ਦਿੱਤਾ। ਕਿਤੇ ਨਾ ਕਿਤੇ ਅਸੀਂ ਇਹ ਨਹੀਂ ਕਹਿੰਦੇ ਵੀ ਮੈਂ ਸਰਕਾਰ ਨੂੰ ਕਿਤੇ ਨਾ ਕਿਤੇ ਚਾਹੀਦਾ ਵੀ ਜਿਹੜੀ ਗਰੀਬ ਜਨਤਾ ਦਾ ਜਾਂ ਲੋਕਾਂ ਦਾ ਜਿਹੜਾ ਰੁਜ਼ਗਾਰਾ ਸੀ ਜਾਂ ਕਿਤੇ ਨਾ ਕਿਤੇ ਉਹਨੂੰ ਕੀ ਸੀਗੀ ਮਦਦ ਮਿਲਦੀ ਸੀਗੀ ਰਾਸ਼ਨ ਨਾਲ, ਉਹਦਾ ਟਾਈਮ ਪਾਸ ਹੋ ਜਾਂਦਾ ਸੀ। ਕਿਉਂਕਿ ਅੱਜ ਦੀ ਮਹਿੰਗਾਈ ਦੇ ਵਿੱਚ ਇਕੱਲਾ ਇੱਕ ਬੰਦਾ ਜਿਹੜਾ ਦਿਹਾੜੀਦਾਰ ਹੈ ਜਾਂ ਕੋਈ ਹੋਰ ਮੰਨ ਕੇ ਚੱਲੋ ਹੱਥੀਂ ਕੰਮ ਕਰਕੇ ਆਪਣੇ ਗਰੀਬ ਪਰਿਵਾਰ ਨੂੰ ਪਾਲਦਾ ਹੈ, ਉਹ ਮੈਨੂੰ ਐਂ ਲੱਗਦਾ ਬੜੀ ਮੁਸ਼ਕਲ ਨਾਲ ਉਹਦਾ ਗੁਜ਼ਾਰਾ ਹੁੰਦਾ, ਕਿਉਂਕਿ ਮਹਿੰਗਾਈ ਆਮ ਬੰਦੇ ਦੇ ਦਾ ਛਾਲ ਚੁਕਾ ਦਿੰਦੀ ਹੈ। ਕਹਿਣ ਦਾ ਮਤਲਬ ਇਹ ਹੈ, ਕਿਉਂਕਿ ਉਹ ਇਹੋ ਜਿਹੀਆਂ ਲੋੜਾਂ ਨੇ ਜਿਹੜੀਆਂ ਆਪੋ ਆਪਣੀਆਂ ਘਰ ਚਲਾਉਣ ਵਾਸਤੇ ਲੋੜਾਂ ਜਾਂ ਘਰ ਦਾ ਸਮਾਨ ਖਰੀਦਣ ਵਾਸਤੇ ਵਸਤੂਆਂ ਜਾਂ ਕਹਿ ਸਕਦੇ ਹਾਂ ਅਸੀਂ ਸਮਾਨ ਆ, ਉਹ ਨਹੀਂ ਪੂਰਾ ਪ੍ਰੋਪਰ ਖਰੀਦ ਪਾਉਂਦਾ, ਕਿਉਂਕਿ ਖੰਡ, ਤੇਲ, ਗੁੜ, ਚਾਹ ਜਿੰਨੀਆਂ ਵੀ ਕੀਮਤਾਂ ਨੇ ਹਰ ਬਾਜ਼ਾਰ ਦੇ ਵਿੱਚ ਹਰ ਚੀਜ਼ ਦਾ ਕੀ ਹੈ, ਹੱਦੋਂ ਵੱਧ ਰੇਟ ਨੇ, ਜਿਹੜੇ ਕਿ ਆਮ ਇੱਕ ਦਿਹਾੜੀਦਾਰ ਬੰਦੇ ਦੇ ਵੱਸ ਤੋਂ ਬਾਹਰ ਦੀਆਂ ਗੱਲਾਂ ਨੇ। ਜਿਹੜੀ ਕਿਤੇ ਨਾ ਕਿਤੇ ਕਣਕ ਮਿਲਦੀ ਸੀ ਪੰਜਾਬ ਸਰਕਾਰ ਵੱਲੋਂ ਲਾਓ ਹੈ ਨਾ, ਜਾਂ ਕਣਕ ਮਿਲਦੀ ਸੀਗੀ, ਆਟਾ ਮਿਲਦਾ ਸੀ, ਦਾਲ ਮਿਲਦੀ ਸੀਗੀ, ਜਾਂ ਹੋਰ ਜਿੰਨੀਆਂ ਵੀ ਬਾਦਲ ਸਰਕਾਰ ਸਮੇਂ, ਅਕਾਲੀਆਂ ਦੀ ਸਰਕਾਰ ਸਮੇਂ ਜਾਂ ਕਾਂਗਰਸ ਦੀ ਸਰਕਾਰ ਸਮੇਂ, ਉਹ ਸਾਰੀਆਂ ਸਹੂਲਤਾਂ ਕੀ ਨੇ ਅੱਜ ਕੱਲ੍ਹ ਬੰਦ ਹੋ ਗਈਆਂ। ਬੰਦ ਹੋਣ ਦੇ ਕਾਰਨ ਇਹ ਜਿਹੜਾ ਨੁਕਸਾਨ ਹੈ, ਇਹ ਸਾਡੀ ਜਿਹੜਾ ਐਸਸੀ ਭਾਈਚਾਰਾ ਜਾਂ ਗਰੀਬ ਵਰਗ ਹੈ, ਉਹਨੂੰ ਇਹ ਚੀਜ਼ ਨਾਲ ਬਹੁਤ ਜ਼ਿਆਦਾ ਧੱਕਾ ਲੱਗਿਆ। ਸਰਕਾਰ ਨੂੰ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ, ਕਿਉਂਕਿ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਆ ਜਾਂ ਬਿਮਾਰ ਠਮਾਰ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਜਿਨ੍ਹਾਂ ਨੂੰ ਕੀ ਸੀਗਾ, ਇਹਨਾਂ ਚੀਜ਼ਾਂ ਦਾ ਸਹਾਰਾ ਸੀਗਾ। ਲੋਕਾਂ ਨੂੰ ਇੱਕ ਮੰਨ ਕੇ ਚੱਲ ਸਕਦੇ ਹਾਂ ਮਜਬੂਰੀਆਂ ਨੇ ਕਿ ਉਹ ਪੰਜਾਬ ਸਰਕਾਰ ਦੇ ਵਿਰੁੱਧ ਨਹੀਂ ਬੋਲ ਸਕਦੀਆਂ। ਜਿਹੜੀ ਗਰੀਬ ਭਾਈਚਾਰਾ ਤਬਕਾ, ਉਹ ਇਕੱਠਾ ਹੋ ਕੇ ਆਪਣੀ ਆਵਾਜ਼ ਆ ਜਿਹੜੀ ਬੁਲੰਦ ਨਹੀਂ ਕਰ ਸਕਦਾ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀਆਂ ਮਜਬੂਰੀਆਂ ਨੇ ਪਿੱਛੇ ਖਿੱਚ ਦਿੰਦੀਆਂ ਨੇ। ਉਹ ਕਈ ਧਰਨਿਆਂ ਦਾ ਜਾਂ ਪ੍ਰੋਟੈਸਟਾਂ ਦਾ ਜਿਹੜਾ ਉਹ ਆ, ਪ੍ਰੋਟੈਸਟ ਇਕੱਠੇ ਹੋ ਕੇ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਜੇ ਇੱਕ ਦਿਨ ਦੀ ਉਹ ਦਿਹਾੜੀ ਛੱਡਦੇ ਆ ਤਾਂ ਉਹ ਇੱਕ ਦਿਹਾੜੀ ਦੀ ਦਿਹਾੜੀ ਦੇ ਨਾਲ ਹੀ ਜਿਹੜਾ ਪਰਿਵਾਰ ਆ ਉਹਨਾਂ ਦਾ ਕਿਤੇ ਨਾ ਕਿਤੇ ਭੁੱਖਾ ਮਰਨ ਦਾ ਡਰ ਰਹਿੰਦਾ। ਤਾਂ ਅਸੀਂ ਤਾਂ ਇਹੀ ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਨੂੰ ਜਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਚੰਗੇ ਲੋਕ ਆ ਕਿ ਇੱਕ ਦੂਜੇ ਦਾ ਸਾਥ ਦਈਏ, ਕਿਉਂਕਿ ਦੋ ਵਕਤ ਦੀ ਰੋਟੀ ਹਰ ਇੱਕ ਨੂੰ ਮਿਲਣੀ ਚਾਹੀਦੀ ਹੈ। ਹਰ ਇੱਕ ਦੇ ਬੱਚੇ ਆ ਜਿਹੜੇ ਰੱਜ ਕੇ ਸੌਣੇ ਚਾਹੀਦੇ ਆ। ਠੀਕ ਹੈ, ਇਹੀ ਬੇਨਤੀ ਸੀ ਦੋਸਤੋ। ਇਹ ਵੀਡੀਓ ਨੂੰ ਅੱਗੇ ਦੱਬ ਕੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਸਰਕਾਰ ਨੂੰ ਵੀ ਚਾਹੀਦਾ, ਸਰਕਾਰ ਦੇ ਉਹਨਾਂ ਨੁਮਾਇੰਦਿਆਂ ਤੱਕ ਵੀ ਪਹੁੰਚੇ ਕਿ ਜਿਹੜਾ ਐਸਸੀ ਭਾਈਚਾਰੇ ਦਾ ਜੋ ਇਹਨਾਂ ਨੇ ਕਣਕ ਮਿਲਦੀ ਸੀ, ਦਾਲਾਂ ਮਿਲਦੀਆਂ ਸੀ ਜਾਂ ਹੋਰ ਸਮੱਗਰੀ ਮਿਲਦੀ ਸੀ, ਉਹ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਕਿਤੇ ਨਾ ਕਿਤੇ ਸਪੋਰਟ ਮਿਲਦੀ ਹੈ, ਆਰਥਿਕ ਤੌਰ 'ਤੇ ਜਿਹੜੀ ਆ ਉਹ ਸਪੋਰਟ ਮਿਲਦੀ ਹੈ, ਤਾਂ ਕਿ ਉਹ ਉਹਨਾਂ ਦਾ ਰੁਜ਼ਗਾਰ, ਆਪਣਾ ਜਿਹੜਾ ਪੇਟ ਭਰ ਸਕਣ ਦਾ ਜਿਹੜਾ ਉਹ ਪ੍ਰਬੰਧ ਆ ਉਹ ਹੋ ਜਾਂਦਾ। ਠੀਕ ਹੈ, ਇਹਦੇ ਨਾਲ ਕਿਤੇ ਨਾ ਕਿਤੇ ਸਮਾਂ ਜਿਹੜਾ ਲੰਘ ਜਾਂਦਾ। ਠੀਕ ਹੈ, ਤਾਂ ਇਹੀ ਬੇਨਤੀ ਹੈ ਕਿ ਸਰਕਾਰ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਆਪਣੇ ਆਲੇ ਦੁਆਲੇ ਦੀਆਂ ਜਿੰਨੀਆਂ ਸੰਸਥਾਵਾਂ ਨੇਗੀਆਂ, ਉਹ ਤਾਂ ਕੰਮ ਕਰਦੀਆਂ ਨੇਗੀਆਂ, ਅਤੇ ਨਾਲ ਸਾਡੇ ਜਿਹੜੇ ਸਮਾਜ ਦੇ ਵਿੱਚ ਚੰਗੇ ਇਨਸਾਨ ਨੇ, ਦਇਆਮੰਦ ਇਨਸਾਨ ਨੇ, ਉਹਨਾਂ ਨੂੰ ਵੀ ਕੀ ਚਾਹੀਦਾ ਕਿ ਉਹ ਵੀ ਲੋਕਾਂ ਦੀ, ਇਹੋ ਜਿਹੇ ਲੋੜਵੰਦਾਂ ਦੀ ਕੀ ਆ ਮਦਦ ਕਰਨੀ ਚਾਹੀਦੀ ਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਗੇ ਮਿਲਦੇ ਹਾਂ ਹੋਰ ਵੀਡੀਓ 'ਚ ਆਪਾਂ ਨਵੀਂ ਜਾਣਕਾਰੀ ਲੈ ਕੇ। ਧੰਨਵਾਦ।